ਨਹੀਂ ਜੀ, ਡਰ ਨਹੀਂ।
ਹੂੰ।
ਤੇ ਆਪਣੇ ਪਿਆਰ ਕਰਦੇ ਆ ਜੀ ਦਰਸ਼ਕ ਜੀ।
ਕਿਆ ਬਾਤ।
ਜੇ ਆਪਾਂ ਪੁਆਇੰਟ ਲੈਨੇ ਆ ਤੇ ਸਾਨੂੰ ਪਿਆਰ ਕਰਦੇ ਆ, ਤੇ ਜੇ ਸਟਾਪ ਕਰਦੇ ਆ ਉਹਨਾਂ ਨੂੰ ਤਾਂ ਵੀ ਸਾਨੂੰ ਹੀ ਪਿਆਰ ਕਰਦੇ ਆ, ਤਾੜੀਆਂ ਤਾਂ ਵੱਜਦੀਆਂ ਹੀ ਆ ਜੀ।
ਮੈਨੂੰ ਲੱਗਦਾ ਉਹਨੇ ਪਲੇਅਰਾਂ ਨੂੰ ਸੀਜ਼ਨ 'ਚ ਪੈਸੇ ਨਹੀਂ ਮਿਲਣੇ ਜਿੰਨੇ ਤੁਸੀਂ ਉੱਤੋਂ ਕਮਾ ਕੇ ਇਸ ਟਾਈਮ ਤਿੰਨ ਚਾਰ ਟੂਰਨਾਮੈਂਟ ਦੇ ਇਕੱਠੇ ਹੋ ਗਏ ਨੇ।
ਬਹੁਤ ਜੀ ਵਧੀਆ ਲੱਗਦਾ ਜੀ, ਪਿਆਰ ਕਰਦੇ ਆ ਜੀ। ਆਪਣੇ ਨੂੰ ਪਹਿਲਾਂ ਵੀ ਕਾਲ ਕਰ ਦਿੰਦੇ ਜੀ, ਹੁਣ ਆਪਾਂ ਇੰਡੀਆ ਸੀਗੇ, ਉਹਨਾਂ ਨੇ ਕਾਲ ਕਰਤੀ, ਆਪਾਂ ਦੇਖਾਂਗੇ। ਪਿਆਰ ਬਹੁਤ ਕਰਦੇ ਆ ਜੀ।
ਕਿਆ ਬਾਤ।
ਇੰਡੀਆ ਤਾਂ ਕਰਦੇ ਹੀ ਆ, ਇੱਥੇ ਵੀ ਬਹੁਤ ਜ਼ਿਆਦਾ ਹੀ ਕਰਦੇ ਆ ਜੀ। ਆਪਾਂ ਆਏ ਪਹਿਲਾ ਟੂਰਨਾਮੈਂਟ ਆਪਾਂ ਟੋਰਾਂਟੋ ਖੇਡੇ, ਉੱਥੇ ਵੀ ਬਹੁਤ ਪਿਆਰ ਦਿੱਤਾ ਜੀ।
ਜੀ।
ਤੇ ਹੁਣ ਇੱਧਰ ਖੇਡੇ ਕੈਲਗਰੀ, ਐਡਮਿੰਟਨ, ਉੱਥੇ ਵੀ ਬੜਾ ਪਿਆਰ ਦਿੱਤਾ ਜੀ। ਹੁਣ ਸਰੀ 'ਚ ਖੇਡੇ, ਉੱਥੇ ਵੀ ਬਹੁਤ ਜ਼ਿਆਦਾ ਜੀ ਪਿਆਰ ਦਿੱਤਾ।
ਸਰੀ ਗਰਾਊਂਡ 'ਚ ਅੱਛਾ।
ਵਧੀਆ ਲੱਗਾ ਜੀ ਖੇਡ ਕੇ ਜੀ। ਉਦਾਂ ਆਪਣਾ ਮਾੜਾ ਸੈਮੀ 'ਚ ਮੈਚ ਵੀਕ ਲੱਗਾ, ਬਾਕੀ ਬਹੁਤ ਵਧੀਆ ਲੱਗਾ ਜੀ। ਟਫ ਜੀ ਕਬੱਡੀ ਤਾਂ ਉਦਾਂ ਟੋਰਾਂਟੋ ਵੀ ਵਧੀਆ ਸੀ ਜੀ, ਇੱਥੇ ਹੀ ਬਹੁਤ ਵਧੀਆ ਆ ਆਪਣੀ ਟੀਮ। ਜੋਤੇ ਭਾਜੀ ਹੁਣੀ ਹੋ ਗਏ, ਤੁਹਾਨੂੰ ਪਤਾ ਹੀ ਆ ਜੀ ਪਲੇਅਰ, ਟੀਮ ਬਹੁਤ ਵਧੀਆ ਆ ਆਪਣੀ ਚੱਲ ਰਹੀ ਜੀ। ਹਾਂਜੀ, ਸਾਰੇ ਜਣੇ ਇਕੱਠੇ ਟੀਮ ਵਰਕ ਨਾਲ ਖੇਡਦੇ ਆ ਜੀ, ਮੈਚ ਜਿੱਤ ਰਹੇ ਆ। ਹਾਂਜੀ, ਹਾਰਡ ਜੀ ਮਾੜੇ ਜਿਹੜੇ ਆਪਣੇ ਹਾਈਟ ਤੋਂ ਉੱਚੇ ਆ ਉਹਨਾਂ ਤੋਂ ਮਾੜਾ ਲੱਗਦਾ, ਉੱਦਾਂ ਤਾਂ ਕੋਈ ਚੱਕਰ ਨਹੀਂ ਹੁੰਦਾ ਜੀ, ਬਸ ਹਾਈਟ ਤੋਂ ਉੱਪਰ ਵਾਲਿਆਂ ਦਾ ਲੱਗਦਾ ਚੱਕਰ ਡਰ।
ਉਹਦਾ-
ਸਿ- ਉਹ ਜਦੋਂ ਪਾਣੀ ਹੁੰਦਾ ਜੀ ਉਦੋਂ ਆਉਂਦੀ ਆ ਜਿਹਦਾ ਤਿਲਕ, ਉੱਦਾਂ ਨਹੀਂ, ਉੱਦਾਂ ਨਹੀਂ ਜੀ ਕੋਈ ਚੱਕਰ ਜੀ।
ਅੱਛਾ।
ਨਹੀਂ ਨਹੀਂ ਜੀ, ਆਪਾਂ ਪਹਿਲੇ ਹੀ ਜੋ ਸਭ ਪਤਾ ਲੱਗ ਹੀ ਜਾਂਦਾ, ਸਾਰੇ ਮੈਚ ਵੀ ਦੇਖਦੇ ਆ ਕਿਹੜਾ ਕੀ ਕਰਦਾ ਜੀ, ਫੇਰ ਜੇ ਫੜਾਉਂਗੇ ਨਾ ਕੀ ਫੜੂਗਾ ਕੀ ਜੀ। ਹਾਂਜੀ, ਪਹਿਲੇ ਨਹੀਂ ਫੜਾਈਦਾ ਜੀ, ਜੇ ਫੜ ਲਵੇ ਤਾਂ ਮਾਰ ਲਈਦਾ ਜ਼ੋਰ ਜੀ। ਨਹੀਂ ਨਹੀਂ ਜੀ, ਇਹ ਆਪਾਂ ਹੀ ਕੀਤੇ ਐਕਸ਼ਨ ਜੀ, ਦੇਖਦੇ ਰਹੀਦਾ ਸੀ ਪਹਿਲਾਂ ਵੀ ਐਕਸ਼ਨ। ਚਲੋ ਆਪਾਂ ਕਿ ਹਾਂਜੀ ਜੀ, ਐਕਸ਼ਨ ਤਾਂ ਜ਼ਰੂਰੀ ਆ, ਮੈਂ ਤਾਂ ਕਹਿੰਦਾ ਹੁੰਦਾ ਸਾਰਿਆਂ ਨੂੰ ਐਕਸ਼ਨ ਕਰਿਆ ਕਰੋ, ਪਰ ਜਿਹੜੇ ਆਪਣੇ ਹੁਣ ਵੱਡੇ ਸੀਨੀਅਰ ਹੁੰਦੇ ਕਈ ਵੇਲੇ ਮੈਂ ਉਹਨਾਂ ਨੂੰ ਵੀ ਕਹਿ ਦਿੰਦਾ ਭਾਈ ਗੁੱਸਾ ਨਾ ਕਰਿਓ ਕਿ ਐਕਸ਼ਨ ਕਰਦਾ ਮੈਂ, ਪਰ ਚੰਗਾ ਵੀ ਨਹੀਂ ਲੱਗਦਾ ਆਪਣੇ ਨੂੰ, ਪਰ ਕਰਨਾ ਪੈਂਦਾ, ਕਰਨਾ ਚਾਹੀਦਾ ਵੀ ਆ ਹਾਂਜੀ। ਪਲੇਅਰ ਵੱਲ ਦੇਖ ਕੇ ਨਹੀਂ ਕਰੀਦਾ ਜੀ। ਇਹ ਮਾਰਦੇ ਆ ਜੀ, ਉਹ ਵਧੀਆ ਲੱਗਦਾ, ਉਹ ਵੀ ਮਾਰਦੇ ਆ, ਫਿਰ ਹੋਰ ਆਪਣੇ ਜੋ ਹੁੰਦਾ ਅੱਜ ਜੋਸ਼ ਜਿਹਾ ਕਿ ਆਪਾਂ ਫੇਰ ਤੋਂ ਪੁਆਇੰਟ ਲੈ ਕੇ ਮਾਰਾਂਗੇ। ਮਨ ਜੀ ਬਸ ਬਜਰੰਗ ਬਲੀ ਜੀ ਦਾ ਹਨੁਮਾਨ ਚਾਲੀਸਾ ਪੜ੍ਹਦਾ ਹੁੰਦਾ ਜੀ।
ਅੱਛਾ।
ਹਾਂਜੀ ਹਾਂਜੀ, ਪੂਰਾ ਜੋਸ਼ ਹੁੰਦਾ ਜੀ। ਨਹੀਂ ਨਹੀਂ, ਰੋਕਿਆ ਤਾਂ ਕਿਸੇ ਨੇ ਜੀ ਨਹੀਂ। ਨਹੀਂ, ਮੈਂ ਸ਼ਰਾਰਤੀ ਬਹੁਤ ਹੁੰਦਾ ਸੀ, ਕੁਝ ਕਹਿੰਦਾ ਨਹੀਂ ਸੀ ਕੋਈ। ਪਾਪਾ ਹੁੰਦੇ ਹੀ ਆ ਆ ਜਾਂਦੇ ਸੀ, ਚੱਲ ਜਾਂਦੇ ਸੀ, ਫਿਰ ਪਾਪਾ ਬਾਪੂ ਦਾ ਹੀ ਡਰ ਹੁੰਦਾ ਜੀ।
ਜੀ, ਜੀ,
ਹਾਂਜੀ ਹਾਂਜੀ, ਬਸ ਮੈਂ ਜੀ ਬੀਏ ਫਸਟ ਈਅਰ ਹੀ ਕੀਤਾ ਜੀ, ਫਿਰ ਕਬੱਡੀ ਖੇਡਣ ਲੱਗ ਪਿਆ।
ਕਿਹੜੇ ਕਾਲਜ ਤੋਂ?
ਮੈਂ ਜੀ ਗਵਰਨਮੈਂਟ ਕਾਲਜ ਹੁਸ਼ਿਆਰਪੁਰ।
ਸ਼ਹਿਰ।
ਪਿੰਡ ਜੀ ਆਪਣਾ ਬੁੱਲੋਵਾਲਾ, ਹੁਸ਼ਿਆਰਪੁਰ ਜ਼ਿਲ੍ਹਾ ਆ, ਟਾਂਡੇ ਰੋਡ ਤੇ, ਟਾਂਡਾ ਹੁਸ਼ਿਆਰਪੁਰ ਰੋਡ ਤੇ ਪੈਂਦਾ ਜੀ। ਮੈਂ ਜੀ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਜੀ। ਹਾਂਜੀ, ਟਰੋਫੀ ਆਪਣੇ ਘਰੇ ਤੇਰਾਂ ਚੌਦਾਂ ਦੀ ਪਈ ਆ ਜੀ। ਉਹ ਜੀ ਅਜੋ ਲੋਕਡਾਊਨ ਤੋਂ ਬਾਅਦ ਜੀ।
ਕਰੋਨਾ ਤੋਂ ਬਾਅਦ ਮੈਂ ਗੱਲ ਕਰਦਾ।
ਹਾਂਜੀ, ਕਰੋਨਾ ਤੋਂ ਬਾਅਦ।
ਅੱਛਾ, ਕਿਹੜਾ ਉਹ ਕਿਹੜਾ ਇਹੋ ਜਿਹਾ ਉਹ ਮੈਚ ਸੀ ਜਿੱਥੇ ਤੁਹਾਡਾ ਨਾਮ ਬਣਿਆ ਟੌਪ ਤੇ?
ਮੈਂ ਦੱਸਦਾ ਹੁੰਨਾ, ਆਪਣੇ ਹੁਸ਼ਿਆਰਪੁਰ ਟੂਰਨਾਮੈਂਟ ਹੋਇਆ ਜੀ, ਉੱਥੇ ਬਹੁਤ ਵਧੀਆ ਖੇਡਿਆ ਸੀ ਤੇ ਉੱਥੇ ਬਹੁਤ ਪਿਆਰ ਕੀਤਾ ਸੀ, ਤੇ ਫਿਰ ਆਪਾਂ।
ਤਾਂ ਪਿਆਰ ਮਿਲਣਾ ਸ਼ੁਰੂ ਹੋਇਆ, ਫੇਰ ਸਾਰੇ ਪਾਸੇ ਹੋਇਆ ਜੀ।
ਅੱਛਾ, ਜ਼ਿਆਦਾ ਤੁਸੀਂ ਮਾਝੇ 'ਚ ਮੈਚ ਖੇਡਦੇ ਰਹਿੰਦੇ ਹੋ, ਸ਼ੋਅ ਮੈਚ ਕਾਫੀ ਖੇਡਦੇ ਹੋ ਉੱਧਰ?
ਹਾਂਜੀ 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 ਪਿਛਲੇ ਸਾਲ ਜਿੱਦਾਂ ਜੀ ਗੱਲ ਨਹੀਂ ਹੋਈ ਸੀ ਪਹਿਲਾਂ ਬਾਹਰ, ਤੇ ਫਿਰ ਮਲੇਸ਼ੀਆ ਪਹਿਲਾਂ ਇੱਥੇ ਖੇਡਿਆ, ਇੰਡੀਆ ਮੈਚ ਖੇਡੀ ਗਏ ਰੋਜ਼ ਸ਼ੋ ਮੈਚ, ਤੇ ਫਿਰ ਜੀ ਮਲੇਸ਼ੀਆ ਦਾ ਵੀਜ਼ਾ ਲੱਗ ਗਿਆ, ਮਲੇਸ਼ੀਆ ਖੇਡਣ ਚਲੇ ਗਏ।
ਹੂੰ।
ਉੱਥੇ ਵਧੀਆ ਖੇਡੇ, ਐਕਸ਼ਨ ਕੀਤੇ, ਪਿਆਰ ਕੀਤਾ ਜੀ ਲੋਕਾਂ ਨੇ ਬਹੁਤ।
ਕਿਆ ਬਾਤ। ਹੂੰ ਹੂੰ ਹੂੰ।
ਫਿਰ ਇੰਡੀਆ ਆ ਗਏ, ਫਿਰ ਜੀ ਯੂਰਪ ਦਾ ਵੀਜ਼ਾ ਲੱਗ ਗਿਆ।
ਵਾਹੀ।
ਹਾਂਜੀ ਹਾਂਜੀ ਫਿਰ ਉੱਥੇ ਖੇਡੇ, ਉੱਥੇ ਬਹੁਤ ਪਿਆਰ ਦਿੱਤਾ ਜੀ, ਉੱਥੇ ਐਕਸ਼ਨ ਉਕਸ਼ਨ ਕੀਤੇ।
ਹੂੰ
ਤੇ ਪਹਿਲਾ ਮੈਚ ਮਾੜਾ ਜਿਹਾ ਲੱਗਦਾ ਹੀ ਆ, ਜਿੱਦਾਂ ਖੇਡਦਾ ਮਾੜਾ ਸਹੀ ਠੀਕ ਲੱਗਾ, ਜੋ ਸੱਚ ਦੱਸਣਾ ਚਾਹੀਦਾ। ਮੈਂ ਜੀ ਉੱਦਾਂ ਤਾਂ ਗਰਾਊਂਡ ਗਿਆ ਸੀਗਾ ਜੀ, ਖੇਡਦੇ ਸੀਗੇ ਛੋਟੇ ਹੁੰਦੇ ਜੀ, ਤੇ ਉੱਥੇ ਖੇਡਦੇ ਸੀਗੇ, ਪਹਿਲਾਂ ਵੀ ਦੱਸਿਆ ਇੰਟਰਵਿਊਆਂ 'ਚ, ਉੱਥੇ ਖੇਡਦੇ ਹੁੰਦੇ ਸੀ, ਉੱਦਾਂ ਖੇਡਣ ਚੱਲ ਗਿਆ।
ਹੂੰ। ਜੀ
ਪਹਿਲਾਂ ਸਟਾਪ ਕਰਦਾ ਹੁੰਦਾ ਸੀ ਮੈਂ।
ਜੀ।
ਹਾਂਜੀ, ਤੇ ਪਹਿਲਾਂ ਮੈਂ ਉੱਦਾਂ ਚਾਚਾ ਜੀ ਹੁਣੀ ਦੱਸਦੇ ਹੁੰਦੇ ਸੀ, ਮੇਰੇ ਭਰਾ ਵੀ ਦੱਸਦਾ ਹੁੰਦਾ ਸੀ ਕਿ ਚਾਚਾ ਜੀ ਹੁਣੀ, ਪਾਪਾ ਜੀ ਹੁਣੀ ਖੇਡਦੇ ਹੁੰਦੇ ਕਬੱਡੀ, ਨਾਰਮਲੀ ਜਿੱਦਾਂ ਇੰਨੀ ਨਹੀਂ, ਜਾਂ ਪਿੰਡ ਖੇਡਦੇ ਹੁੰਦੇ ਸੀ।
ਕਿਆ। ਅੱਛਾ ਜੀ। ਹੂੰ। ਵੈਸੇ ਖੇਡ ਲਈਏ ਆਪਾਂ ਗਰਾਊਂਡਾਂ 'ਚ।
ਹਾਂਜੀ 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 ਤੇ ਉਹ ਦੱਸਦੇ ਹੁੰਦੇ ਸੀ ਕਿ ਮੇਰਾ ਚਾਚਾ ਜੀ ਵਧੀਆ ਖੇਡਦੇ ਹੁੰਦੇ ਸੀ, ਮੋਢੇ ਚੱਕ ਕੇ ਲਿਆਏ ਸੀ ਇੱਕ ਵਾਰ, ਪਿੰਡ ਟੂਰਨਾਮੈਂਟ ਹੋਇਆ ਸੀ ਜੀ।
ਹੂੰ ਹੂੰ। ਕਿਆ ਬਾਤ, ਕਿਆ ਬਾਤ ਹੈ।
ਹਾਂਜੀ, ਹੁਣ ਚਲੋ ਪਤਾ ਲੱਗਾ ਜੀ।
ਹੂੰ। ਜਦੋਂ ਤੁਸੀਂ।
ਤੇ।